ਆਮ ਆਦਮੀ ਪਾਰਟੀ ਦੇ ਆਗੂ Manish Sisodia ਇਨੀਂ ਦਿਨੀਂ ਪੰਜਾਬ ਦੌਰੇ ਤੇ ਆਏ ਹੋਏ ਨੇ... ਬਾਈ ਜੂਨ ਤੱਕ ਸਿਸੋਦੀਆ ਵੱਖੋ-ਵੱਖ ਸ਼ਹਿਰਾਂ ਦੇ ਦੌਰੇ ਕਰਨਗੇ... ਇਸ ਦੌਰਾਨ ਸਿਸੋਦੀਆ ਆਪਣੀ ਪਾਰਟੀ ਦੇ ਕਾਰਜਕਰਤਾਵਾਂ ਦੇ ਨਾਲ ਮਿਲ ਕੇ ਪਾਰਟੀ ਨੂੰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੇ ਨੇ ਤੇ ਇਸ ਦੌਰੇ ਦੇ ਚਲਦਿਆਂ ਸਭ ਤੋਂ ਪਹਿਲਾਂ ਉਹ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਨੂੰ ਮਿਲਣ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਦੇ ਲੋਕ ਪਹੁੰਚੇ ਸਨ... ਜਦ ਲੋਕਾਂ ਨੇ ਸਿਸੋਦੀਆ ਨੂੰ ਮਿਲ ਕੇ ਦੱਸਿਆ ਕਿ ਉਹ ਕਰਤਾਰ ਸਿੰਘ ਸਰਾਭਾ ਦੇ ਪਿੰਡ ਤੋਂ ਆਏ ਨੇ, ਤਾਂ ਸਿਸੋਦੀਆ ਇਸ ਬਾਰੇ ਅਣਜਾਣ ਨਿਕਲੇ, ਜਿਸ ਤੇ ਸਰਾਭਾ ਦੇ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਮਾਫੀ ਮੰਗਣ ਦੇ ਲਈ ਵੀ ਆਖਿਆ ਗਿਆ...
ਸਿਸੋਦੀਆ ਨੂੰ ਮਿਲਣ ਗਏ। ਅਸੀਂ ਇਹਨਾਂ ਨੂੰ ਪੁੱਛਿਆ ਵੀ ਸਿਸੋਦੀਆ ਸਾਹਿਬ, ਤੁਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਜਾਣਦੇ ਹੋ? ਕਹਿੰਦਾ ਹੂ ਸਰਾਭਾ, ਮੈਂ ਨਹੀਂ ਜਾਣਦਾ। ਅਸੀਂ ਉਹਨਾਂ ਨੂੰ ਭਗਤ ਸਿੰਘ, ਕਹਿੰਦਾ ਕਿਹੜਾ ਭਗਤ ਸਿੰਘ? ਅਸੀਂ ਇਹਨਾਂ ਗੱਦਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਬਈ ਗੱਦਾਰੋ, ਜਿਹੜੀ ਧਰਤੀ ਤੇ ਆਜ਼ਾਦੀ ਲੈ ਕੇ ਜਿਨ੍ਹਾਂ ਨੇ ਦਵਾਈ, ਤੁਸੀਂ ਉਹਨਾਂ ਨੂੰ ਨਹੀਂ ਜਾਣਦੇ? ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰ ਥੋੜ੍ਹੀ ਆ, ਤੁਸੀਂ ਗੱਦਾਰ ਬੰਦੇ ਹੋ।
बड़ा इंटरेस्टिंग था। एक आदमी मुझे मिला बाहर, अभी वो बोला कि हाँ, मीटिंग से बाहर निकल रहे थे, सब लोग मुझे घेरे हुए थे जी। बोले जी ये करतार सिंह के भतीजे हैं या पता नहीं जो रिश्तेदार हैं। तो मैंने पूछा जी कौन करतार सिंह? बोले करतार सिंह को नहीं जानते, उनके रिश्तेदार हैं। तो अब मुझे नहीं पता था कि शहीद करतार सिंह जी की बात हो रही है। जब उन्होंने पूछा भगत सिंह को नहीं जानते, मैंने कहा शहीद भगत सिंह को तो कौन नहीं जानता। मैंने आप भगत सिंह वाले करतार सिंह जी की बात कर रहे हो क्या? पहले जो इनिशियल टॉक जो आपने बोला ना, वो ये थी कि मैं करतार सिंह जी का रिश्तेदार हूँ। अब किस करतार सिंह जी के रिश्तेदार हैं, लुधियाना में कौन से करतार सिंह जी हैं, मैं तो मेरा दिमाग तो वहाँ दौड़ेगा ना फिर पहले।